8 ਸਾਲ ਦੀ ਕੁੜੀ ਆ ਤੇ ਮਰਨਾ ਇਹਦੇ ਨਾਲ ਗਲਤ ਕੰਮ ਹੋਇਆ ਜੀ ਤੇ ਮੈਂ ਘਰ ਗਿਆ ਵਾਂ ਤੇ ਘਰੋਂ ਗਾੜੀਆਂ ਮੈਂ ਉਹਨਾਂ ਨੂੰ ਗਿਆ ਵੀ ਚਲੋ ਹੁੰਦਾ ਹੀ ਆ ਮਾਂ ਪਿਓ ਨੂੰ ਮੈਂ ਗਿਆ ਘਰ ਤੇ ਉਹ ਸਭ ਅੱਗੋਂ ਮੇਰੇ ਦਿਵਾਲੇ ਹੋ ਗਏ ਧਮਕੀਆਂ ਦਿੰਦੇ ਆ ਤੈਨੂੰ ਗੋਲੀਆਂ ਮਾਰ ਦਿੰਦੀ ਆ ਉਹ ਕਰਦੇ ਨਾ ਤੇ ਇਹ ਕੁੜੀ ਘਰ ਆਈ ਆ ਜਦੋਂ ਉਦੋਂ ਪਤਾ ਲੱਗਾ ਮੈਨੂੰ ਵੀ ਆ ਕੇ ਕੀ ਹੋਇਆ ਕਹਿੰਦੀ ਮੈਨੂੰ ਨੇ ਲਾੜੇ ਨੇ ਕੁਛ ਕਰਤਾ ਉਹ ਵੀ ਫੁੱਲਸਾ ਨੇ ਆਏ ਕਿ ਇਹਦੇ ਫੁੱਲਸਾ ਲੈ ਕੇ ਨੇ ਵੀ ਕੋਈ ਗੱਲ ਨਹੀਂ ਕਰਦੇ ਕਾਰਵਾਈ ਇਹ ਛੋੜੀ ਜੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾੜਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮੁਖ ਸਿੰਘ ਜਿਹੜੇ ਲਾੜੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ ਤੇ ਬਹੁਤ ਹੀ ਇਸ ਮਤਲਬ ਦੁਖਦਾਈਕ ਘਟਨਾ ਵਾ ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ ਦੀ ਮਾਂ ਨੂੰ ਪਤਾ ਲੱਗਾ ਕਿ ਤਾਂ ਹੋਰ ਕਿਤੇ ਇਹਦੇ ਘਰ ਦੂ ਗਏ ਆ ਲਾੜੇ ਨੂੰ ਮਤਲਬ ਮਾਰਕੁੱਟਣ ਵਾਸਤੇ ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ ਬਾਪ ਦੇ ਕੋਲੋਂ ਨਹੀਂ ਜੜਿਆ ਜਾਂਦਾ ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜੜਿਆ ਗਿਆ ਉਹ ਉਹਦੇ ਘਰ ਵਿੱਚ ਗਏ ਤੇ ਲਾੜੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਵਿੱਚ ਹੁਣ ਐਂਟਰੀ ਕੀਤੀ ਤਾਂ ਖਬਰਦਾਰ ਜੇ ਮੇਰੇ ਘਰ ਚ ਐਂਟਰੀ ਕੀਤੀ ਮੈਂ ਤੈਨੂੰ ਗੋਲੀਆਂ ਨਾਲ ਭੜਵਾਵਾਂਗਾ ਇਹ ਇੱਕ ਵਾਰੀ ਨਹੀਂ ਇਹ ਸਬਦ ਯੂਜ਼ ਕੀਤਾ ਕਾਫੀ ਵਾਰੀ ਕੀਤਾ ਕੀਤਾ ਵੀ ਸਾਡੇ ਮਤਲਬ ਮਸੀਹ ਕੌਮ ਦੇ ਤੁਸੀਂ ਆ ਇਹ ਪਰ ਹੁਣ ਕੌਮ ਦੀ ਗੱਲ ਨਹੀਂ ਆ ਇਹ ਇੱਕ ਇਨਸਾਨੀ ਬੇਟੀ ਜੀਰੋ ਆਪਾਂ ਬੇਟੀ ਬੇਟੀ ਦੇ ਨਜ਼ਰ ਚ ਵੇਨੇ ਨਾ ਇਹਦੇ ਵਿੱਚ ਸਾਨੂੰ ਕੋਈ ਧਰਮ ਜਾਤ ਦਾ ਕੋਈ ਇਸ਼ੂ ਨਹੀਂ ਹੁੰਦਾ ਕਿਉਂਕਿ ਬੇਟੀ ਤੇ ਬੇਟੀ ਆ ਜੇ ਅੱਜ ਇਹ ਬੇਟੀ ਨਾਲ ਇਦਾਂ ਦਾ ਕੰਮ ਹੋਇਆ ਵਾ ਉਹ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮਕੀ ਦੇ ਰਿਹਾ ਵਾ ਕਿਉਂਕਿ ਇਹਦਾ ਮਤਲਬ ਕਿ ਜਿਹੜਾ ਗੋਲੀਆਂ ਦੀ ਧਮਕੀ ਦੇ ਰਿਹਾ ਵਾ ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨਗਾਰੀ ਵੀ ਬੇਨਤੀ ਆ ਕਿ ਇਹਦੇ ਕੋਲੋਂ ਇਹ ਜਿਹੜੇ ਹਥਿਆਰ ਜਿਹੜੇ ਆ ਇਹ ਬਰਾਮਤ ਕੀਤੇ ਜਾਣ ਤੇ ਸਾਨੂੰ ਮਤਲਬ ਸੀਐਮ ਸੀਐਮ ਦੇ ਅੱਗੇ ਵੀ ਸਾਨੂੰ ਮਤਲਬ ਬ ਜਿਹੜੀ ਇਹ ਜਿਹੜੀ ਘਟਨਾ ਵਾ ਇਹ ਮਤਲਬ ਮਤੇ ਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏ ਸਾਨੂੰ ਇਨਸਾਫ ਚਾਹੀਦਾ ਵਾ ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਜਿਹੜੀ ਕਿਸੇ ਨਾਲ ਵੀ ਇਦਾਂ ਦੀ ਘਟਨਾ ਨਾ ਹੋ ਸਕੇ ਅਸਮਰਨ ਦਾਵਾ ਆਪਣਾ ਮਸੀਹ ਆਗੂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਜ਼ਿਲੇ ਗਰਦਾਫੋਦੀ ਧਰਤੀ ਦੇ ਉੱਤੇ ਅੱਜ ਐਡਾ ਘਣਾਉਣਾ ਜਿਹੜਾ ਕਾਂਡ ਹੋਇਆ ਜੋ ਕਿ ਸੁਣ ਕੇ ਆਤਮਾ ਜਿਹੜੀ ਅੰਦਰੋਂ ਕੰਬ ਗਈ ਹੈ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜੀ ਬੱਚੀ 5 ਸਾਲ ਦੀ ਬੱਚੀ ਹੈ ਤੈਨੂੰ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜੀ ਬੱਚੀ ਦੇ ਨਾਲ ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ ਉਹਦੇ ਨਾਲ ਰੇਪ ਕੀਤਾ ਗਿਆ ਪਰ ਮੈਂ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਨਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਲੋਕ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਮੈਂਟਲੀ ਡਿਸਟਰਬ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਨਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਹੈ ਇਹ ਬਹੁਤ ਸਾਰੀਆਂ ਲੇਡੀਆਂ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਹ ਦੰਦੀਆਂ ਕਾਰਮਈਆਂ ਜਿਹੜੀਆਂ ਕਰਦਾ ਸੀ ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਚੂੜ ਇਹ ਨਿਕਲ ਕੇ ਆਉਂਦਾ ਕਿ ਪਿੰਡ ਦੇ ਵਿੱਚ ਇਹ ਘਟੀਆ ਕਿਸਮ ਦੀ ਇਹ ਬੰਦਾ ਜਿਹੜਾ ਜਨੇ ਕਾਰਵਾਈ ਕੀਤੀ ਹੈ ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਆ ਇੱਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ ਕਹਿੰਦੀ ਹੈ ਮੇਰੇ ਪਿੱਛੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਪਿੱਛੇ ਪਿਆਦਾ ਹੀ ਵਟੇ ਮਾਰ ਕੇ ਇਹਨੂੰ ਪਹੁੰਚਾਉਂਦੀ ਸੀ ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ ਜਿਹੜੇ ਬੰਦਿਆਂ ਨੇ ਇਹਨੂੰ ਪਰਿਵਾਰ ਵਿੱਚ ਰੱਖਿਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਜੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਇਹ ਕਿਤੇ ਨਾ ਕਿਤੇ ਜਾ ਕੇ ਇਹਨੂੰ ਮਤਲਬ ਜਿਹੜਾ ਵਾ ਮੈਂਟਲ ਖਾਨੇ ਦੇ ਵਿੱਚ ਇਹਨੂੰ ਐਡਮਿਟ ਕਰਾਉਣਾ ਚਾਹੀਦਾ ਸੀ ਇਹਨੂੰ ਮੈਂਟਲ ਖਾਨੇ ਲੱਗਣਾ ਚਾਹੀਦਾ ਸੀ ਉਹਦੇ ਫਾਦਰ ਨੇ ਵੀ ਤੇ ਸਾਡੇ ਸਾਹਮਣੇ ਇਸ ਗੱਲ ਨੂੰ ਕਬੂਲਿਆ ਕਿ ਇਹ ਜਿਹੜਾ ਪਹਿਲੇ ਵੀ ਇਦਾਂ ਦੀ ਸਾਨੂੰ ਲਾਹਮੇ ਕਹੀ ਜਾਂਦੇ ਸੀ ਪਰ ਏਡਾ ਵੱਡਾ ਇਹ ਗਲਤੀ ਕਰੇਗਾ ਏਡੀ ਵੱਡਾ ਅੰਜਾਮ ਦੇ ਦੇਗਾ ਇਹ ਸਾਡੇ ਜਿਹੜੀ ਆ ਗੱਲ ਜਿਹੜੀ ਆ ਧਿਆਨ ਵਿੱਚ ਨਹੀਂ ਪਰ ਇਹ ਆ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਪਹਿਲੇ ਵੀ ਕਿ ਇਹ ਜਿਹੜੀਆਂ ਇਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਰਿਹਾ ਹੁਣ ਜਿਹੜੀ ਅਗਲੀ ਪ੍ਰਕਿਰਿਆ ਜਿਹੜੀ ਆ ਹੁਣ ਵੇਖੋ ਬਿਆਨ ਜੜੇ ਆਗੇ ਆ ਉਹਦੇ ਮਦਦ ਦੇ ਕੁਰੀ ਦੇ ਬਿਆਨ ਹੋ ਰਹੇ ਨੇ ਬਿਆਨਾਂ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ ਮੈਡੀਕਲ ਦੀ ਆ ਮੈਡੀਕਲ ਹੋਏਗਾ ਉਦੇ ਵਿੱਚ ਜੋ ਵੀ ਜਿਹੜੇ ਇਹਦੇ ਆਪਣਾ ਪ੍ਰੂਫ ਮਿਲਣਗੇ ਉਹ ਸਾਰੇ ਦੇ ਸਾਰੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਲੱਗਦਾ ਪਿਆਵਾ ਕਿ ਪੁਲਿਸ ਜਿਹੜੀ ਹੈਗੀ ਕਿ ਕਾਰਵਾਈ ਜਿਹੜੀ ਹੈਗੀ ਕਰਨ ਵਿੱਚ ਕਿਤੇ ਨਾ ਕਿਤੇ ਅਨਾਕਾਨੀ ਲਈ ਜਾਂ ਕਰਨ ਢਿੱਲ ਗਜ਼ਰਨ ਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਨੂੰ ਸਾਨੂੰ ਡੀਲ ਕਰ ਰਿਹਾ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉਸ ਟੀਮ ਦੇ ਨਾਲ ਬੰਦੇ ਆਏ ਨੇ ਉਹਨਾਂ ਨੂੰ ਡੀਲ ਕਰ ਰਿਹਾ ਕਿਤੇ ਨਾ ਕਿਤੇ ਸਾਨੂੰ ਜ਼ਮੀਨ ਸਮਾਨ ਦਾ ਫਰਕ ਜਿਹੜਾ ਨਜ਼ਰ ਆ ਰਿਹਾ ਇਹ ਮੈਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਨਾ ਔਰ ਮਾਨ ਸਰਕਾਰ ਤੱਕ ਵੀ ਇਹ ਬੇਨਤੀ ਕਰਨੀ ਚਾਹੁੰਨਾ ਕਿ ਜੇ ਇਹਦਾ ਮਸਲੇ ਦੇ ਉੱਤੇ ਸਾਨੂੰ ਇਨਸਾਫ ਨਾ ਮਿਲਿਆ ਤੇ ਭਾਈ ਜਰਾ ਕਿਤੇ ਇਦਾਂ ਨਾ ਹੋਵੇ ਕਿ ਸਾਨੂੰ ਜਿਹੜਾ ਰੋੜਾਂ ਦਿੱਤੇ ਆਉਣਾ ਪਏ ਔਰ ਮੈਂ ਖਾਸ ਕਰਕੇ ਮਾਂ ਸਰਕਾਰ ਨੂੰ ਇਸ ਗੱਲ ਤੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਇਦਾਂ ਦੇ ਬੰਦੇ ਨੇ ਜਿਹੜੇ ਮੈਂਟਲੀ ਡਿਸਟਰਬ ਨੇ ਉਹ ਜਿਹੜਿਆ ਮੈਂਟਲ ਖਾਨੇ ਵਿੱਚ ਹੋਣੇ ਚਾਹੀਦੇ ਆ ਸਮਾਜ ਦੇ ਵਾਸਤੇ ਉਹ ਬੰਦੇ ਜਿਹੜਿਆ ਕਿਤੇ ਨਾ ਕਿਤੇ ਫੇਟਲੀ ਬੰਦੇ ਉਹਨਾਂ ਨੂੰ ਮੈਂਟਲ ਖਾਨੇ ਦੇ ਵਿੱਚ ਹੋਣਾ ਚਾਹੀਦਾ ਜੀ ਇਹਨਾਂ ਦੀ ਬੇਟੀ ਕੋ 8 ਸਾਲ ਦੀ ਆ ਤੇ ਉਹਨੂੰ ਕੋ ਪਤਾ ਲੱਗਿਆ ਭੀ ਗੁਰਦੀਪ ਸਿੰਘ ਜਿਹੜੀ ਇਸ ਲਾੜਾ ਜਿਹੜਾ ਕੋ ਸ਼ੇਡ ਸ਼ਾਡ ਮਰਜ਼ੀ ਨਾਲ ਜੀਤੀ ਆ ਪੂਰੀ ਕਾਰਵਾਈ ਵਾਸਤੇ ਸੰਸ ਪਟਕਰਨਦੀਪ ਕੋਰ ਇਨਚਾਰਜ ਮੂਵਮੈਂਟਸ ਆ ਲਾਏ ਉਹ ਕਾਰਵਾਈ ਕਰ ਰਹੀ ਹੈ ਜੀ ਤੇ ਦੋਸ਼ੀ ਦੀ ਭਾਲ ਜਾਰੀ ਹੈ ਇਹਨੂੰ ਜਲਦੀ ਤੋਂ ਜਲਦੀ 조사 ਕਰਕੇ ਭੇਜ ਦਾਲਸੀ ਮਤਲਬ ਮਾਰਨ ਦੀ ਗੱਲ ਕਰ ਰਹੇ ਨੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਬਤਨੀ ਇਸ ਤਰ੍ਹਾਂ ਦੀ ਕੋਈ ਗੱਲ ਸਿਰਫ ਇੰਨੀ ਗੱਲ ਹੈ ਲੜਕੀ ਨਾਲ ਕੋਈ ਸੱਖੜ ਹੋਈ ਹੈ ਨਹੀਂ ਨਹੀਂ ਨਾ ਨਾ ਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੋ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨਾਂ ਦੇ ਮਤਲਬ ਜੋ ਕਾਰਵਾਈ ਪਾਉਂਦੀ ਕੀਤੀ ਜਾ ਰਹੀ ਹੈ ਫਾਇਰ ਕਰਤੀਗੇ ਰੱਖੂ ਬਿਆਨ ਹੋ ਰਿਹਾ ਬਾਕੀ ਦੋਸ਼ੀ ਦੀ ਭਾਲ ਜਾਰੀ ਹੈ